ਕਾਰੀ ਸਾਥੀਓ, ਸਭ ਤੋਂ ਪਹਿਲਾਂ ਆਪਾਂ ਆਪਣੀ ਰਸਨਾ ਸਾਂਝੀ ਕਰੀਏ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਆਪਣੇ ਕਿਰਤੀ ਵਰਗ, ਜਿਹਦੇ ਵਿੱਚ ਦੁਕਾਨਦਾਰ, ਰੇਹੜੀ ਫੜ੍ਹੀ ਵਾਲੇ, ਹੋਰ ਕਾਰੋਬਾਰੀ, ਉਹਨਾਂ ਵੀਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸੰਯੁਕਤ ਕਿਸਾਨ ਮੋਰਚੇ ਦੀ ਇਸ ਕਾਲ ਤੇ ਸਾਡਾ ਸਾਥ ਦਿੱਤਾ। ਸਾਥੀਓ, ਸਾਨੂੰ ਇਸ ਗੱਲ ਨੂੰ ਪਰਖਣਾ ਪਵੇਗਾ, ਜਦੋਂ ਤੋਂ ਅਸੀਂ ਆਜ਼ਾਦ ਹੋਏ ਆ, 1947 ਤੋਂ ਲੈ ਕੇ ਅੱਜ ਤੱਕ ਕੋਈ ਸਰਕਾਰ ਇੱਦਾਂ ਦੀ ਨਹੀਂ ਬਣੀ ਜਿਹਨੇ ਮਜ਼ਦੂਰਾਂ ਬਾਰੇ ਕੁਝ ਸੋਚਿਆ ਹੋਵੇ। ਅੱਜ ਆ ਮੋਦੀ ਸਰਕਾਰ, ਜਿਹਨੇ ਸਾਡੇ ਮੌਲਿਕ ਅਧਿਕਾਰਾਂ ਤੇ ਵੀ ਛਾਪਾ ਮਾਰਨਾ ਸ਼ੁਰੂ ਕਰ ਦਿੱਤਾ। ਸਾਡੇ ਮੌਲਿਕ ਅਧਿਕਾਰਾਂ 'ਚ ਇਹ ਦਰਜ ਆ, ਅਸੀਂ ਆਪਣੇ ਹੱਕਾਂ ਲਈ ਲੜ ਸਕਦੇ ਆ, ਬੋਲ ਸਕਦੇ ਆ, ਧਰਨਾ ਦੇ ਸਕਦੇ ਆ, ਪਰ ਸਰਕਾਰ ਕੋਈ ਵੀ ਹੋਵੇ, ਚਾਹੇ ਕਿਸੇ ਸੂਬੇ ਦੀ ਹੋਵੇ ਜਾਂ ਸੈਂਟਰ ਦੀ ਹੋਵੇ, ਆ ਗੁਆਂਢੀ ਰਾਜ ਹਰਿਆਣੇ 'ਚ ਕੀ ਹੋ ਰਿਹਾ? ਮੋਦੀ ਦੇ ਕਹਿਣੇ ਤੇ ਉਹ ਪੁਲਿਸ ਮੁਲਾਜ਼ਮ ਜਿਹੜੇ ਸਾਡੇ ਵਿੱਚੋਂ ਹੀ ਨੇ, ਘਰ ਘਰ ਜਾ ਕੇ ਧਮਕੀਆਂ ਦੇ ਰਹੇ ਨੇ ਕਿ ਤੁਹਾਡੀਆਂ ਜ਼ਮੀਨਾਂ ਤੇ ਲਕੀਰ ਫੇਰ ਦਿੱਤੀ ਜਾਵੇਗੀ, ਤੁਹਾਨੂੰ ਮਿਲਣਾ ਨਹੀਂ, ਤੁਹਾਨੂੰ ਨੌਕਰੀ ਨਹੀਂ ਮਿਲਣੀ, ਤੁਹਾਡੇ ਬੱਚੇ ਅਨਪੜ੍ਹ ਰੱਖੇ ਜਾਣਗੇ ਜੇ ਤੁਸੀਂ ਇਸ ਐਜੀਟੇਸ਼ਨ 'ਚ ਹਿੱਸਾ ਲਿਆ। ਭਰਾਓ, ਕਿੱਧਰ ਨੂੰ ਗੱਲ ਜਾ ਰਹੀ ਆ? ਇਹ ਗੱਲਾਂ ਪਰਖਣੀਆਂ ਪੈਣਗੀਆਂ। ਸਾਨੂੰ ਵੋਟਾਂ ਦੇ ਦੌਰਾਨ ਕਮਲੇ ਬਣਾ ਕੇ ਵੋਟਾਂ ਲਈਆਂ ਜਾਂਦੀਆਂ, ਮੁੜ ਕੇ ਇਹ ਚਾਹੇ ਉਹ ਐਮਐਲਏ ਹੋਵੇ, ਚਾਹੇ ਉਹ ਐਮਪੀ ਹੋਵੇ, ਕੁਝ ਸਾਲ ਕੁਝ ਪਲੇਨ ਉਸ ਪਾਰਟੀ 'ਚ ਰਹਿ ਕੇ ਅਗਲੇ ਪਲੇਨ 'ਚ ਉਹ ਆਪਣੀ ਪਾਰਟੀ ਬਦਲ ਲੈਂਦਾ। ਦੇਖਣਾ ਕੀ ਆ ਕਿ ਉੱਥੇ ਵਿਧਾਨ ਸਭਾ 'ਚ ਜਾ ਕੇ, ਸੰਸਦ 'ਚ ਜਾ ਕੇ ਕੀ ਕੋਈ ਸਾਡੇ ਹੱਕ 'ਚ ਕਾਨੂੰਨ ਬਣਾਇਆ? ਅੱਜ ਤੱਕ ਨਹੀਂ। ਸਾਨੂੰ ਲੁੱਟਣ ਦੇ ਕਾਨੂੰਨ ਬਣਾਏ ਜਾਂਦੇ ਆ। ਭਰਾਓ, ਮੈਂ ਇੱਕ ਉਦਾਹਰਨ ਤੁਹਾਨੂੰ ਦੇਵਾਂਗਾ ਮੰਡ ਦੇ ਆਬਾਦਕਾਰਾਂ ਦੀ। 1991 'ਚ ਆਹ ਨੀਤੀਆਂ, ਡਾਕਟਰ ਮਨਮੋਹਨ ਸਿੰਘ ਵਿੱਤ ਮੰਤਰੀ ਸੀ ਜਦੋਂ, ਨਰਸਿਮਹਾ ਰਾਓ ਦੀ ਸਰਕਾਰ ਸੀ, ਆਹ ਨੀਤੀਆਂ ਲਿਆਂਦੀਆਂ ਗਈਆਂ ਜਿਨ੍ਹਾਂ ਨੂੰ ਉਦੋਂ ਗੈਟ ਸਮਝੌਤਾ ਕਿਹਾ ਜਾਂਦਾ ਸੀ। ਉਹਦੇ ਤਹਿਤ ਚੱਲਦੇ ਚੱਲਦੇ ਉਹਦੀ ਛਤਰ ਛਾਇਆ ਦੇ ਹੇਠ ਪੰਜਾਬ 'ਚ 2007 'ਚ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਨੇ ਮੰਡ ਦੇ ਆਬਾਦਕਾਰਾਂ ਨੂੰ ਮਾਲਕੀ ਹੱਕ ਦਿੱਤੇ, ਜਿਹੜੀ ਮੰਡ ਦੇ ਆਬਾਦਕਾਰਾਂ ਦੀ ਚਿਰਾਂ ਤੋਂ ਮੰਗ ਚੱਲੀ ਆ ਰਹੀ ਸੀ, ਲੜਦੇ ਆ ਰਹੇ ਸਨ। ਭਰਾਓ, 2001 ਤੋਂ 2007 ਤੱਕ ਦੇ ਜਿਹਨਾਂ ਦੇ ਨਾਂ ਗਰਦੌਰੀਆਂ ਸਨ, ਉਹਨਾਂ ਨੂੰ ਮਾਲਕੀ ਹੱਕ ਦਿੱਤੇ ਗਏ। ਮਾਲਕੀ ਹੱਕ ਦੇਣ ਤੋਂ ਬਾਅਦ ਇਹ ਸਰਕਾਰਾਂ ਕਰਦੀਆਂ ਕੀ ਨੇ? ਭਰਾਓ, 2011 ਚ ਦੋ ਕਾਂਗਰਸੀ ਵੀਰਾਂ ਨੇ, ਜਗਪਾਲ ਤੇ ਮਹਿੰਦਰ ਸਿੰਘ, ਪਿੰਡ 'ਚ ਰੌਲਾ ਸੀ ਛੱਪੜ ਦਾ, ਰਿਟ ਲਾਤੀ ਹਾਈ ਕੋਰਟ, ਕਹਿੰਦਾ ਵੀ ਆਹ ਜਿਹੜੀ ਮਾਲਕੀ ਹੋਈ ਆ ਪੈਲੀ, ਇਹ ਗਲਤ ਢੰਗ ਨਾਲ ਹੋਈ ਆ, ਇਹ ਨਹੀਂ ਹੋਣੀ ਚਾਹੀਦੀ ਸੀ। ਗੱਲ ਤਾਂ ਛੱਪੜ ਦੀ ਸੀ। ਇਹਨਾਂ ਆਬਾਦਕਾਰਾਂ ਦਾ, ਇਹਨਾਂ ਮੰਡ ਦੇ ਲੋਕਾਂ ਦਾ ਕੀ ਕਸੂਰ ਸੀ? ਮੰਡ ਦੇ ਲੋਕਾਂ ਨੇ ਬਾਦਲ ਦੀ ਪਾਲਿਸੀ ਮੁਤਾਬਕ, 2007 ਦੇ ਮੁਤਾਬਕ, ਕਿਸੇ ਨੇ ਕਿਤੋਂ ਪੈਸਾ ਲਿਆ, ਕਿਸੇ ਨੇ ਘਰ ਵਾਲੀ ਦੇ ਗਹਿਣੇ ਵੇਚੇ, ਕਿਸੇ ਨੇ ਧੀ ਦੇ ਵੇਚੇ, ਕਿਸੇ ਨੇ ਨੂੰਹ ਦੇ ਵੇਚੇ, ਉਹ ਪੈਸੇ ਵੱਟ ਕੇ ਬਾਦਲ ਦੇ ਖਜ਼ਾਨੇ 'ਚ ਜਮ੍ਹਾਂ ਕਰਵਾਏ। ਮਾਲਕੀ ਹੱਕ ਮਿਲ ਗਏ, ਇੰਤਕਾਲ ਚੜ੍ਹ ਗਏ। ਚੜ੍ਹਨ ਤੋਂ ਬਾਅਦ 2011 'ਚ ਇਹਨਾਂ ਕਾਂਗਰਸੀ ਵੀਰਾਂ ਨੇ ਰਿਟ ਲਾ ਕੇ ਉਹ ਜਿਹੜੀ ਮਾਲਕੀ ਹੱਕ ਸਨ ਕੈਂਸਲ ਕਰਵਾਤੇ। ਭਰਾਓ, 2007 ਦੀਆਂ ਪੈਲੀਆਂ ਜਿਹੜੀਆਂ ਮਾਲਕੀ ਹੋਈਆਂ ਸਨ, ਅੱਜ ਸੈਂਟਰ ਗਵਰਨਮੈਂਟ ਮਾਲਕ ਬਣ ਕੇ ਬੈਠੀ ਆ। ਉਹਦੀ ਗਰਦੌਰੀਆਂ ਵੀ ਸੁਪਰੀਮ ਕੋਰਟ ਨੇ ਖਤਮ ਕਰਤੀਆਂ। ਗਰਦੌਰੀ ਵੀ ਖੁਦ ਕਾਸ਼ਤ ਕਰ ਦਿੱਤੀ ਗਈ ਆ ਉਸ ਖਾਨੇ 'ਚ, ਮਾਲਕ ਸੈਂਟਰ ਗਵਰਨਮੈਂਟ। ਭਰਾਓ, ਕੀ ਹੋਇਆ? ਇਸ ਗੱਲ ਨੂੰ ਪਰਖਣਾ ਪਵੇਗਾ। ਚਾਹੇ ਕੋਈ ਰੰਗ ਦੀ ਸਰਕਾਰ ਹੋਵੇ, ਚਾਹੇ ਇਹ ਜਿਹੜੀਆਂ ਪਾਰਟੀਆਂ ਅੱਜ ਤੱਕ ਰਾਜ ਕਰਦੀਆਂ ਆਈਆਂ ਨੇ, ਕਿ ਕੋਈ ਵੀ ਹੋਵੇ, ਉਹ ਸਾਡੇ ਚ ਆ ਕੇ ਸਾਡੇ ਬਣ ਜਾਂਦੇ ਨੇ ਕੁਝ ਦਿਨਾਂ ਲਈ, ਪਰ ਉੱਪਰ ਜਾ ਕੇ ਉਹ ਇੱਕ ਮਿੱਕ ਹੋ ਜਾਂਦੇ ਨੇ। ਇਹ ਰਲ ਕੇ ਇਹ ਪਲੇਨ ਕੀਤੀ ਗਈ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਕਾਂਗਰਸੀ ਵੀਰਾਂ ਨੇ, ਜਿਹੜੇ ਇੰਤਕਾਲ ਕੈਂਸਲ ਕਰਵਾਏ, ਗਰਦੌਰੀਆਂ ਖਤਮ ਕਰਵਾਈਆਂ। ਉਸ ਤੋਂ ਬਾਅਦ ਅੱਜ ਕੀ ਕਰਦੇ ਨੇ? ਉਹਨਾਂ ਸਾਡੀਆਂ ਪੈਲੀਆਂ ਵਿੱਚੋਂ ਆਹ ਕਾਂਗਰਸੀ ਵੀਰ ਪਿਛਲੇ ਦਿਨੀਂ ਸਾਡੇ ਇੱਥੋਂ ਮਹਿਤਪੁਰ ਦਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਆ, ਜਿਹਨੇ ਧੱਕੇ ਨਾਲ ਬਘੇਲੇ ਦੀ ਪੈਲੀ ਵਿੱਚੋਂ, ਪੰਚਾਇਤ ਦੀ ਪੈਲੀ ਵਿੱਚੋਂ ਰੇਤਾ ਚੱਕਿਆ ਆ। ਇੱਕ ਪਾਸੇ ਦੇਖੋ ਕੀ ਕਰਦੇ ਨੇ, ਮਾਲਕੀ ਹੱਕ, ਦੂਜੇ ਪਾਸੇ ਰੇਤਾ ਚੱਕਣ ਦੀਆਂ ਕੋਸ਼ਿਸ਼ਾਂ ਕਰਦੇ ਨੇ। ਭਰਾਓ, ਇਹਨਾਂ ਗੱਲਾਂ ਨੂੰ ਪਰਖਣਾ ਪਵੇਗਾ, ਚਾਹੇ ਕੋਈ ਵੀ ਹੋਵੇ। ਇਹ ਸਾਰੇ ਲੁਟੇਰਾ ਲਾਣਾ ਸਾਡੇ ਮਿਹਨਤੀ ਵਰਗ ਨੂੰ ਇਹ ਕਮਲਾ ਕਰਕੇ ਵੋਟਾਂ ਲੈ ਜਾਂਦੇ ਨੇ ਤੇ ਮੁੜ ਕੇ ਸਾਡੇ ਖਿਲਾਫ ਹੀ ਕਾਨੂੰਨ ਬਣਾਉਂਦੇ ਨੇ। ਭਰਾਓ, ਇਹਨਾਂ ਗੱਲਾਂ ਦਾ ਨਿਆਂ ਲੈਣ ਲਈ ਮੇਰੇ ਸਾਥੀ ਸੰਦੀਪ ਅਰੋੜਾ ਨੇ ਕਾਫੀ ਵਿਸਤਾਰ ਨਾਲ ਦੱਸ ਦਿੱਤਾ, ਮੈਂ ਉਧਰ ਨਹੀਂ ਜਾਵਾਂਗਾ। ਆ ਇੱਥੇ ਦੇਖਿਆ ਆਪਾਂ ਬਾਰਡਰ ਸਮੂਹ ਦੇ ਰਾਤ ਸੋਸ਼ਲ ਮੀਡੀਆ ਤੇ ਖਬਰ ਚੱਲ ਰਹੀ ਸੀ, ਖੱਟਰ ਸਰਕਾਰ ਨੇ ਕੀ ਕੀਤਾ? ਪੁਲਿਸ ਮੁਲਾਜ਼ਮਾਂ ਨੂੰ ਕਿਸਾਨਾਂ ਦੇ ਕੱਪੜੇ ਪਵਾ ਕੇ ਵਿੱਚ ਪਥਰਾਓ ਕੀਤਾ ਪੁਲਿਸ ਤੇ, ਤੇ ਲੱਗ ਰਿਹਾ ਕਿਸਾਨਾਂ ਦੇ ਜਿੰਮੇ ਵੀ ਕਿਸਾਨਾਂ ਨੇ ਪੁਲਿਸ ਤੇ ਪਥਰਾਓ ਕੀਤਾ। ਆ ਸਾਰਾ ਕੁਝ ਮੋਦੀ ਦੇ ਕਹਿਣੇ ਤੇ ਸਾਰਾ ਕੁਝ ਹੋ ਰਿਹਾ ਆ। ਸਾਨੂੰ ਇਹ ਵਿਚਾਰਾਂ ਕਰਨੀਆਂ ਚਾਹੀਦੀਆਂ, ਸਾਨੂੰ ਇਹ ਏਕਾ ਆਪਣਾ ਮਜ਼ਬੂਤ ਕਰਨਾ ਚਾਹੀਦਾ। ਮਜ਼ਬੂਤ ਕਰਕੇ ਤੇ ਜਦੋਂ ਕੋਈ ਸੰਯੁਕਤ ਕਿਸਾਨ ਮੋਰਚੇ ਦੀ ਕਿਸੇ ਵੀ ਤਰ੍ਹਾਂ ਦੀ ਕਾਲ ਆਉਂਦੀ ਆ, ਤਾਂ ਸਾਨੂੰ ਉਹਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰਨੀ ਚਾਹੀਦੀ ਆ। ਇੰਨੀਆਂ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।